ਇੱਥੇ ਪਹੁੰਚੇ ਹੋ, ਕੀ ਪ੍ਰੋਗਰਾਮ ਸੀਗਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਤਾ ਭਜਨ ਕੌਰ ਜਿਨ੍ਹਾਂ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ। ਮਾਤਾ ਭਜਨ ਕੌਰ ਜੀ, ਜਿਨ੍ਹਾਂ ਦਾ ਪੋਤਰਾ ਭਾਈ ਰਣਵੀਰ ਸਿੰਘ ਜੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪ੍ਰਬੰਧ ਦੇ ਅਧੀਨ ਪੈਂਦੀ ਅਕੈਡਮੀ ਪ੍ਰੋਫੈਸਰ ਕਰਤਾਰ ਸਿੰਘ ਗੁਰਮਤਿ ਸੰਗੀਤ ਅਕੈਡਮੀ ਵਿੱਚ ਗੁਰਮਤਿ ਸੰਗੀਤ ਦੀ ਵਿੱਦਿਆ ਪ੍ਰਾਪਤ ਕਰ ਰਿਹਾ ਹੈ ਔਰ ਇਸ ਬੱਚੇ ਦੇ ਪਿਆਰ ਵਿੱਚ ਇਸ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ, ਉੱਥੇ ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਮੈਸੇਜ ਦੇਣ ਵਾਸਤੇ ਆਏ ਹਾਂ ਕਿ ਹੇ ਦੁਨੀਆ ਦੇ ਲੋਕੋ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਇੱਥੇ ਕਿਸੇ ਨੇ ਨਹੀਂ ਵੀ ਰਹਿਣਾ। ਪਰ ਜੋ ਮਾਤਾਵਾਂ, ਜੋ ਪਰਿਵਾਰ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਲੈਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸਾਏ ਹੋਏ ਰਸਤੇ ਤੇ ਚਲਾ ਦਿੰਦੇ ਨੇ, ਉਹ ਵੱਡਿਆਂ ਭਾਗਾਂ ਵਾਲੇ ਹਨ। ਇਸ ਤਰ੍ਹਾਂ ਮੈਂ ਮਾਤਾ ਭਜਨ ਕੌਰ ਜੀ ਨੂੰ ਬੜੇ ਭਾਗਾਂ ਵਾਲੀ ਸਮਝਦਾ, ਜਿਨ੍ਹਾਂ ਨੇ ਆਪਣੇ ਪੋਤਰੇ ਨੂੰ ਇਸ ਗੁਰਬਾਣੀ ਵਾਲੀ ਲਾਈਨ ਤੇ ਤੋਰਿਆ ਔਰ ਬੱਚਾ ਗੁਰਮਤਿ ਸੰਗੀਤ ਅਕੈਡਮੀ ਵਿੱਚ ਸੰਗੀਤ ਸਿੱਖ ਰਿਹਾ। ਇੱਥੇ ਨਿਤਨੇਮ ਦੀ ਉੱਥੇ ਸੰਥਿਆ ਵੀ ਹੁੰਦੀ ਹੈ ਗੁਰਬਾਣੀ ਦੀ। ਔਰ ਆਉਣ ਵਾਲੇ ਸਮੇਂ ਵਿੱਚ ਇਹ ਮਾਤਾ ਸਾਨੂੰ ਪੰਥ ਨੂੰ ਦੇਣ ਦੇ ਕੇ ਗਈ ਹੈ ਆਪਣੇ ਪੋਤਰੇ ਦੀ ਵੀ ਨਹੀਂ, ਕਿਉਂਕਿ ਉਹਦਾ ਮਾਤਾ ਪਿਤਾ ਕਦੇ ਨਹੀਂ ਮਰਦਾ। ਜਿਹੜੇ ਬੱਚੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਿਤਾ, ਮਾਤਾ ਸਾਹਿਬ ਕੌਰ ਨੂੰ ਆਪਣੀ ਮਾਤਾ ਬਣਾ ਲੈਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਗੁਰਬਾਣੀ ਦੇ ਨਾਲ ਜੁੜ ਜਾਂਦੇ ਨੇ, ਪਰਿਵਾਰ ਹੈ ਜੋ ਸਮੁੱਚਾ ਗੁਰੂ ਦੇ ਨਾਲ ਜੁੜਿਆ। ਸਤਿਗੁਰੂ ਜੀ ਕਿਰਪਾ ਕਰਨ, ਮਾਤਾ ਭਜਨ ਕੌਰ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਦੇ ਹੋਏ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਔਰ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ। ਜਿਹੜੇ ਟੀਚੇ ਨੂੰ ਲੈ ਕੇ ਭਾਈ ਰਣਵੀਰ ਸਿੰਘ ਅੱਗੇ ਵਧ ਰਹੇ ਨੇ ਗੁਰਬਾਣੀ ਵੱਲ, ਸਤਿਗੁਰੂ ਜੀ ਉਸ ਮੁਕਾਮ ਤੇ ਉਹਨਾਂ ਨੂੰ ਸਫਲਤਾ ਬਖਸ਼ਿਸ਼ ਕਰਨ।
ਸਿੰਘ ਸਾਹਿਬ, ਪੰਥ ਦੇ ਵਿੱਚ ਹਰ ਰੋਜ਼ ਨਵੇਂ ਜਿਹੜੀਆਂ ਖਬਰਾਂ ਆ ਰਹੀਆਂ ਸ਼ੋਸ਼ਣ ਦੀਆਂ ਡੇਰਿਆਂ ਦੇ ਵਿੱਚ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਉਹਦੇ ਬਾਰੇ ਇਹ ਵਿਚਾਰ ਹੈ ਜੀ ਕਿ ਜੇ ਡੇਰੇ ਦੇਖੀਏ, ਕੁਛ ਵੀ ਦੇਖੀਏ, ਅਸੀਂ ਆਪਣੇ ਪੈਦਾ ਕੀਤੇ ਹੋਏ ਨੇ। ਅਸੀਂ ਉਹ ਜਾ ਰਹੇ ਹਾਂ ਡੇਰਿਆਂ ਤੇ, ਕੋਈ ਬਾਹਰੋਂ ਨਹੀਂ ਆ ਰਿਹਾ। ਉਹ ਸਾਡੀਆਂ ਆਪਣੀਆਂ ਗਲਤੀਆਂ ਨੇ। ਔਰ ਜਦ ਸਾਨੂੰ ਸਤਿਗੁਰਾਂ ਨੇ ਸਰਬੰਸ ਵਾਰ ਕੇ ਕਹਿ ਦਿੱਤਾ ਵੀ ਇਨ ਪੁੱਤਰਨ ਕੇ ਸੀਸ ਵਾਰ, ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭੈ ਜੀਵਤ ਕਈ ਹਜ਼ਾਰ। ਸਤਿਗੁਰਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਨਾਲ ਜੋੜਿਆ, ਗੁਰਬਾਣੀ ਦੇ ਨਾਲ ਜੋੜਿਆ ਔਰ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਔਰ ਗੁਰੂ ਦੇ ਨਾਲ ਜੁੜਨਾ ਚਾਹੀਦਾ। ਜੇ ਅਸੀਂ ਸਾਰੇ ਆਪ ਸੁਚੇਤ ਹੋਵਾਂਗੇ ਤਾਂ ਸਾਰੇ ਇਹ ਜਿਹੜੀਆਂ ਕੁਰੀਤੀਆਂ ਨੇ ਜਾਂ ਇਹ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ, ਇਹ ਆਉਣਗੀਆਂ ਹੀ ਨਹੀਂ, ਨਾ ਇਹਨਾਂ ਦਾ ਸਾਨੂੰ ਸਾਹਮਣਾ ਕਰਨਾ ਪਵੇ।
ਭਾਈ ਅੰਮ੍ਰਿਤਪਾਲ ਮਹਿਰੋਂ ਜਿਹੜਾ ਕੰਮ ਕਰ ਰਹੇ, ਠੀਕ ਕਰਦੇ ਨੇ ਜੀ?
ਦੇਖੋ, ਕੋਈ ਵੀ ਲੱਗਿਆ, ਮਹਾਰਾਜ ਕਹਿੰਦੇ ਨਾ ਕੋ ਮੂਰਖ ਨਾ ਕੋ ਸਿਆਣਾ। ਇੱਥੇ ਕੋਈ ਮੂਰਖ ਨਹੀਂ, ਕੋਈ ਸਿਆਣਾ ਨਹੀਂ। ਪਹਿਲਾਂ ਹੀ ਮੈਂ ਕਥਾ ਵਿੱਚ ਕਹਿ ਕੇ ਹਟਿਆ। ਉਹ ਪਰਮਾਤਮਾ ਜਿਹੜੇ ਜਿਹੜੇ ਕਾਰੇ ਕਿਸ ਨੂੰ ਲਗਾਇਆ ਹੋਇਆ, ਉਹ ਲੱਗਿਆ ਹੋਇਆ। ਪਰ ਮੈਂ ਇੱਕ ਗੱਲ ਜਾਣਦਾ, ਇਤਿਹਾਸ ਸਾਨੂੰ ਇਹ ਗੱਲ ਦੀ ਸਿੱਖਿਆ ਦਿੰਦਾ ਕਿ ਸਿੱਖ ਉਹ ਆ ਜਿਹੜਾ ਕਿਸੇ ਦਾ ਪਰਦਾ ਢੱਕਦਾ, ਉਹਨੂੰ ਸਿੱਖ ਕਿਹਾ ਜਾਂਦਾ। ਅਸੀਂ ਕਿਸੇ 'ਚ ਗਲਤੀ ਹੈ, ਕਿਸੇ 'ਚ ਊਣਤਾਈ ਹੈ, ਉਹਨੂੰ ਸਮਝਾ ਸਕਦੇ ਹਾਂ, ਉਹਨੂੰ ਅਸੀਂ ਬੈਠ ਕੇ ਗੁਰਮਤੇ ਦੇ ਅਨੁਸਾਰ ਉਹਨੂੰ ਸੈੱਟ ਕਰ ਸਕਦੇ ਹਾਂ। ਪਰ ਸਿੱਖ ਧਰਮ ਵਿੱਚ ਵਿਲੱਖਣਤਾ ਇਹ ਹੈ ਵੀ ਅਸੀਂ ਪਰਦਾ ਢੱਕ ਕੇ ਉਹਨੂੰ ਸੁਚੇਤ ਕਰਕੇ ਉਸ ਦੇ ਕਾਬਲ ਬਣਾਉਣ ਦਾ ਸਾਡਾ ਫਰਜ਼ ਵਾ, ਨਾ ਕਿ ਕਿਸੇ ਦੀਆਂ ਕੋਈ ਵੀ ਗਲਤ ਅਸੀਂ ਮੈਸੇਜ ਦੇਣੇ ਜਾਂ ਆਪਣੇ ਮੀਡੀਆ 'ਚ ਜਾਣਾ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਪੰਥ ਨੇ ਜੀ ਪਹਿਲਾਂ ਵੀ ਅਕਾਲ ਤਖਤ ਤੇ ਬੁਲਾਇਆ ਨਹੀਂ, ਬਲਜਿੰਦਰ ਸਿੰਘ ਨਹੀਂ ਬੁਲਾਇਆ ਤੇ ਹੁਣ ਬਾਬਾ ਸੁੱਖੇ ਨੂੰ ਵੀ ਨਹੀਂ ਬੁਲਾਇਆ ਅਕਾਲ ਤਖਤ ਤੇ, ਉਹਨਾਂ ਬਾਰੇ ਕੀ ਵਿਚਾਰ ਹੈ?
ਮੈਂ ਤੁਹਾਨੂੰ ਇਹ ਕਹਿੰਦਾ, ਮੈਂ ਮਾਤਾ ਭਜਨ ਕੌਰ ਦੀ ਅੰਤਿਮ ਅਰਦਾਸ 'ਚ ਆਇਆ। ਜੇ ਤੁਸੀਂ ਇਹ ਇੰਟਰਵਿਊ ਲੈਣੀ ਤਾਂ ਤਖਤ ਸਾਹਿਬ ਪਹੁੰਚਿਓ, ਉੱਥੇ ਤੁਹਾਨੂੰ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।